ਆਹ ਦੇਖੋ ਕਿੱਦਾਂ ਬਾਈਕ ਉਛਲਦੀਆਂ, ਐਕਟਿਵਾ ਉਛਲਦੀਆਂ, ਰਿਸਕੀ ਕੰਮ ਹੋਇਆ ਪਿਆ। ਸਰਕਾਰ ਕੰਮ ਕਰਦੀ ਆ, ਪਤਾ ਨਹੀਂ ਕਿੱਦਾਂ ਦੇ ਕੰਮ ਕਰਦੀ ਆ, ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਹੁਣ ਗਰੀਬ ਵਿਚਾਰਾ ਲੰਘਣ ਦੀ ਕੋਸ਼ਿਸ਼ ਕਰ ਰਿਹਾ।
ਲੇਡੀ ਗਿਰ ਗਈ ਇੱਕ ਵਿਚਾਰੀ, ਬੱਚਾ ਸੀ ਨਾਲ ਉਹਦੇ।
ਹਾਂਜੀ।
ਇੰਨਾ ਬੁਰਾ ਗਿਰੀ ਆ, ਮੂੰਹ ਚੱਲਿਆ ਗਿਆ ਉਹਦਾ ਲੇਡੀ ਦਾ। ਬੰਦਾ ਕਮ ਸੇ ਕਮ ਜੇ ਤੁਸੀਂ ਕੰਮ ਸ਼ੁਰੂ ਕਰਦੇ ਹੋ, ਉਹਨੂੰ ਸਵਾਰ ਤਾਂ ਦਿਓ। ਤੁਹਾਡੇ ਮੂਹਰੇ ਆ ਹੁਣ ਹੋਇਆ ਹੀ ਆ, ਗਿਰੀ ਹੈ ਨਾ ਲੇਡੀ, ਤੁਸੀਂ ਚੱਕੀ ਆ।
ਆਪਾਂ ਆਪ ਚੱਕਿਆ ਜੀ, ਬਿਲਕੁਲ ਲੇਡੀ ਗਿਰੀ, ਮੈਂ ਖੁਦ ਚੱਕਿਆ।
ਮੈਂ ਤਾਂ ਖੜਿਆ, ਮੈਂ ਤੁਹਾਨੂੰ ਦੇਖ ਕੇ ਮੈਂ ਕਿਹਾ ਇਹ ਸ਼ਾਬਾਸ਼ ਕੰਮ।
ਹਾਂਜੀ ਹਾਂਜੀ। ਲੋਕੀ ਕਹਿੰਦੇ ਆ ਕਿ ਮੀਡੀਆ ਜੋ ਹੈਗੀ ਸੀ ਵੀਡੀਓ ਬਣਾਉਂਦੀ ਹੈ, ਪਰ ਅਸੀਂ ਹੈਗੇ ਕਿ ਅਸੀਂ ਜ਼ਰੂਰ ਸਾਥ ਦਿੰਦੇ ਹਾਂ।
ਮੈਂ
ਅਸੀਂ ਲਾਡੋਵਾਲ ਟੋਲ ਪਲਾਜ਼ਾ ਜਾ ਕੇ ਵੀ ਲੋਕਾਂ ਸਾਥ ਦਿੰਦੇ ਹਾਂ।
ਬਿਲਕੁਲ ਬਿਲਕੁਲ, ਮੈਂ ਚੱਕਦੇ ਦੇਖਿਆ ਤੁਹਾਨੂੰ, ਮੈਂ ਤਾਂ ਖੜਾ ਵਾਂ।
ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ।
ਤੁਹਾਨੂੰ ਚੱਕਦੇ ਦੇਖਿਆ ਵੀ ਤੁਸੀਂ ਲੇਡੀ ਚੱਕੀ ਆ।
ਹਾਂਜੀ।
ਕੋਈ ਨਹੀਂ ਚੱਕਦਾ ਇੱਥੇ ਭਾਜੀ, ਬੁਰੇ ਹਾਲ ਆ।
Ludhiana Information ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਪਤਾ। ਤੁਹਾਨੂੰ ਦੱਸ ਦਈਏ ਜੀ, ਇਸ਼ਮੀਤ ਚੌਂਕ ਤੋਂ ਖੜੇ ਹੋਏ ਆ। ਇੱਥੇ ਜੋ ਹੈ ਲਾਈਨਾਂ ਦਾ ਕੰਮ ਚੱਲਦਾ ਪਿਆ ਹੈ, ਪਰ ਜ਼ਿਆਦਾ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਇੱਥੇ ਜੋ ਲਾਈਨ ਲਗਾਈ ਗਈ ਹੈ ਉਹ ਥੋੜੀ ਉੱਪਰ ਹੈਗੀ ਹੈ, ਤਾਂ ਕਿ ਲੋਕਾਂ ਨੂੰ ਬਹੁਤ ਦਿੱਕਤ ਆ ਰਹੀ ਹੈ। ਤੁਹਾਨੂੰ ਦਿਖਾਉਂਦੇ ਹਾਂ ਕੀ ਪਰੇਸ਼ਾਨੀ ਆ ਰਹੀ ਹੈ ਲੋਕਾਂ ਨੂੰ। ਆਹ ਤੁਸੀਂ ਦੇਖ ਸਕਦੇ ਹੋ ਲਾਈਨਾਂ ਬਣਦੀ ਰਹੀ ਹੈਗੀਆਂ। ਇਸ਼ਮੀਤ ਚੌਂਕ ਦੇ ਫਾਟਕ ਕੋਲ ਖੜੇ ਹੋਏ ਆ। ਆਹ ਦੇਖੋ ਕਿੱਦਾਂ ਲੋਕਾਂ ਨੂੰ ਰਿਸਕ ਪੈ ਰਿਹਾ ਹੈ। ਆ ਗੱਡੀਆਂ ਲੰਘਣ ਵਾਸਤੇ ਕੋਸ਼ਿਸ਼ ਕਰ ਰਹੀਆਂ, ਕਈ ਬਾਈਕ ਵੀ ਅਟਕੀ ਹੈ, ਅਸੀਂ ਖੁਦ ਹੱਥਾਂ ਨਾਲ ਕ੍ਰਾਸ ਕਰਵਾਈ ਹੈ, ਦੇਖ ਸਕਦੇ ਹੋ। ਆਹ ਦੇਖੋ ਕਿੱਦਾਂ ਬਾਈਕ ਉਛਲਦੀਆਂ, ਐਕਟਿਵਾ ਉਛਲਦੀਆਂ, ਰਿਸਕੀ ਕੰਮ ਹੋਇਆ ਪਿਆ। ਸਰਕਾਰ ਕੰਮ ਕਰਦੀ ਆ, ਪਤਾ ਨਹੀਂ ਕਿੱਦਾਂ ਦੇ ਕੰਮ ਕਰਦੀ ਆ, ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਅੱਗੇ ਤਸਵੀਰਾਂ ਦਿਖਾਉਂਦੇ ਆ, ਤੁਸੀਂ ਦੇਖ ਸਕਦੇ ਹੋ ਕਿੱਦਾਂ ਕੰਮ ਚੱਲਦਾ ਪਿਆ, ਅੱਧਾ ਅਧੂਰਾ ਕੰਮ ਚੱਲਦਾ। ਆਹ ਦੇਖੋ ਕਿੱਦਾਂ ਐਕਟਿਵਾ, ਕਾਰਾਂ, ਬੜਾ ਮੁਸ਼ਕਿਲ ਕੰਮ ਹੁੰਦਾ। ਬਾਰਿਸ਼ ਪਈ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਆਹ ਹੁਣ ਤੁਸੀਂ ਦੇਖੋ ਕਿੱਦਾਂ ਔਖਾ ਹੋਇਆ ਹੈ, ਕਾਰ ਲੰਘਣੀ ਬੜੀ ਜ਼ਿਆਦਾ ਔਖੀ ਹੋ ਚੁੱਕੀ ਹੈ, ਬਾਈਕਾਂ ਵੀ ਔਖੀ ਲੰਘਦੀ ਪਈਆਂ। ਆ ਰੇਲਵੇ ਲਾਈਨਾਂ ਕੋਲ ਖੜੇ ਆ ਜੀ, ਬੜੀ ਜ਼ਿਆਦਾ ਪਰੇਸ਼ਾਨੀ ਆਉਂਦੀ ਵੀ ਹੈ ਲੋਕਾਂ ਨੂੰ, ਤੇ ਤੁਸੀਂ ਦੇਖ ਸਕਦੇ ਹੋ। ਦੇਖੋ ਕੰਮ ਵੀ ਚੱਲ ਰਿਹਾ, ਲਾਈਨਾਂ ਕੋਲ ਖੜੇ ਹੋਏ ਆ, ਬੰਦੇ ਲੱਗੇ ਹੋਏ ਆ, ਫਾਟਕ ਹੈਗੇ ਆ। ਪਿੱਛੇ ਤੁਸੀਂ ਦੇਖ ਸਕਦੇ ਹੋ ਇਸ਼ਮੀਤ ਚੌਂਕ ਹੈ, ਲੋਕਾਂ ਨੂੰ ਬਹੁਤ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਉੱਧਰ ਵੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਗੱਡੀਆਂ ਲੰਘਦੀ ਪਈਆਂ, ਰੇਲਵੇ ਦਾ ਕੰਮ ਚੱਲਦਾ ਪਿਆ। ਦੇਖੋ ਅਟਕ ਗਿਆ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ ਹੈ। ਫਾਟਕ ਖੁੱਲੇ ਹੋਏ ਆ, ਲੋਕੀ ਲੰਘਦੇ ਪਏ ਨੇ। ਦੇਖੋ ਆਹ ਦੇਖੋ ਕਿੱਦਾਂ ਲੰਘਦੇ ਵੀ, ਪੱਥਰ ਵਗੈਰਾ ਰੱਖੇ ਹੋਏ ਆ। ਉੱਧਰ ਤੁਸੀਂ ਦੇਖ ਸਕਦੇ ਹੋ ਕਾਰਾਂ ਬੜੀ ਔਖੀ ਤਰ੍ਹਾਂ ਲੰਘਦੀਆਂ, ਕਾਫੀ ਜ਼ਿਆਦਾ ਟ੍ਰੈਫਿਕ ਇੱਥੋਂ ਲੰਘਦਾ ਪਿਆ। ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਸਰਕਾਰ ਕੰਮ ਕਰਦੀ ਹੈ, ਅੱਧੇ ਕੰਮ ਕਰਦੀ ਹੈ, ਅੱਧੇ ਨਹੀਂ ਹੁੰਦੇ, ਪਰ ਔਖਾ ਹੋ ਜਾਂਦਾ। ਦੇਖੋ ਕਿੱਦਾਂ ਵੀਡੀਓ ਲੰਘਦੀਆਂ, ਤੁਹਾਨੂੰ ਵੀ ਦਿਖਾਈਏ। ਆਹ ਜਿਵੇਂ ਤੁਸੀਂ ਦੇਖ ਸਕਦੇ ਹੋ ਕਿੱਦਾਂ ਕੰਡੇ ਲੰਘਦੇ ਪਏ ਆ। ਕੋਈ ਲਾਈਨਾਂ ਦਾ ਕੰਮ ਜਿਹੜਾ ਹੋਣਾ, ਲੋਕਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ ਕਿਉਂਕਿ ਥੋੜਾ ਜਿਹਾ ਚੱਕਿਆ ਗਿਆ, ਤਿੱਖਾ ਵੀ ਹੈਗਾ, ਗੱਡੀਆਂ ਨੂੰ ਨੁਕਸਾਨ ਹੋ ਸਕਦਾ। ਅੱਧਾ ਅਧੂਰਾ ਕੰਮ ਸਰਕਾਰਾਂ ਕਰਦੀਆਂ, ਤੁਸੀਂ ਦੇਖ ਸਕਦੇ ਹੋ। ਸਾਹਮਣੇ ਇਸ਼ਮੀਤ ਚੌਂਕ ਹੈ, ਕਾਫੀ ਗੱਡੀਆਂ ਇੱਥੋਂ ਲੰਘ ਰਹੀਆਂ। ਆਹ ਦੇਖੋ, ਉੱਧਰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ। ਆਹ ਪੱਥਰ ਜੇ ਹੈਗੇ ਆ ਵੱਡੇ ਵੱਡੇ, ਤੁਸੀਂ ਦੇਖ ਸਕਦੇ ਹੋ। ਹੁਣ ਦੇਖੋ ਕਾਰ ਅਟਕੀ, ਫਿਰ ਇਹਨੇ ਬਾਉਂਸ ਕੀਤਾ, ਫਿਰ ਇਹ ਗਈ। ਟਾਇਰਾਂ ਦਾ ਵੀ ਕਾਫੀ ਨੁਕਸਾਨ ਹੁੰਦਾ, ਲੋਕਾਂ ਨੂੰ ਥੋੜਾ ਡਰ ਜਿਹਾ ਰਹਿੰਦਾ ਕਿ ਕਿੱਦਾਂ ਲੰਘੀਏ। ਆਹ ਦੇਖੋ, ਔਰ ਤੁਸੀਂ ਦੇਖ ਸਕਦੇ ਹੋ ਉੱਧਰ ਵੀ ਦੋਨੋਂ, ਉਹ ਦੇਖੋ ਕਿੱਦਾਂ ਗੱਡੀਆਂ ਦਾ ਨੁਕਸਾਨ ਵੀ ਹੋ ਰਿਹਾ। ਆਵਾਜ਼ ਸ਼ੁਰੂ ਹੋ ਗਈ ਹੈ, ਲੋਕੀ ਫਟਾਫਟ ਦੇਖੋ ਲੰਘਦੇ ਪਏ ਨੇ। ਟੂ ਟੂ ਦੀ ਆਵਾਜ਼ ਸ਼ੁਰੂ ਹੋ ਗਈ ਹੈ, ਇੱਧਰੋਂ ਵੀ ਲੋਕੀ ਲੰਘਦੇ ਪਏ ਨੇ। ਬਹੁਤ ਜ਼ਿਆਦਾ ਰਿਸਕੀ ਕੰਮ ਹੈ, ਤੁਸੀਂ ਦੇਖ ਸਕਦੇ ਹੋ। ਇਸ ਚੌਂਕ ਖੜੇ ਹੋਏ ਹੈ, ਗੱਡੀ ਅਟਕ ਗਈ ਹੈ। ਇੱਥੇ ਐਕਸੀਡੈਂਟ ਵੀ ਬਹੁਤ ਜ਼ਿਆਦਾ ਹੋ ਸਕਦਾ ਹੈ, ਲੋਕਾਂ ਦੀ ਜਾਨੋਂ ਮਾਲ ਦੀ ਪ੍ਰੋਬਲਮ ਆ ਸਕਦੀ ਹੈ। ਤੁਸੀਂ ਦੇਖ ਸਕਦੇ ਹੋ ਕਿੱਦਾਂ ਲੋਕੀ ਜੋ ਹੈ ਬੜੀ ਮੁਸ਼ਕਿਲ ਨਾਲ ਗੱਡੀਆਂ ਨੂੰ ਆਪਣੀ ਕੱਢ ਰਹੇ ਹੈ। ਇਸ਼ਮੀਤ ਚੌਂਕ ਤੋਂ ਖੜੇ ਹੋਏ ਸੀਗੇ ਜੀ ਤੇ ਉਹਨੇ ਤੁਹਾਨੂੰ ਦਿਖਾਇਆ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਸੀਗੀ। ਭਾਈ ਦਾ ਹਜ਼ਾਰਾਂ ਨੁਕਸਾਨ ਹੋਇਆ, ਪੁੱਛਦੇ ਹਾਂ ਕੀ ਚੱਕਰ 'ਚ ਨੁਕਸਾਨ ਹੋਇਆ। ਭਾਈ ਤੁਸੀਂ ਸਰਕਾਰ ਤੋਂ ਬੜਾ ਪਰੇਸ਼ਾਨ ਲੱਗ ਰਹੇ ਹੋ, ਕੀ ਹੋਇਆ ਤੁਹਾਡੇ ਨਾਲ?
ਨਹੀਂ ਹੋਇਆ ਨਹੀਂ ਜੀ, ਮੈਂ ਕੱਲ ਮੇਰਾ ਸ਼ੌਕਰ ਟੁੱਟ ਗਿਆ ਇੱਥੇ ਗੱਡੀ ਦਾ।
ਹਾਂਜੀ, ਅੱਛਾ ਜੀ,
ਅਸੀਂ ਕੱਢਦੇ ਪਏ ਸੀਗੇ, ਸ਼ੌਕਰ ਟੁੱਟਿਆ। ਮੈਂ ਇੱਥੋਂ ਇੰਨਾ ਦੁਖੀ ਹੋ ਗਏ ਅਸੀਂ, ਮਤਲਬ ਗੱਡੀ ਮੈਨੂੰ ਪਤਾ ਕਿਵੇਂ ਲੈ ਕੇ ਟੋ ਕਰਾ ਕੇ।
ਅੱਛਾ ਜੀ,
ਕੱਲ ਸ਼ੌਕਰ ਟੁੱਟਿਆ, ਸ਼ਾਮ ਨੂੰ ਅਸੀਂ ਸੈੱਟ ਕਰਾ ਗਿਆ। ਹੁਣ ਵੀ ਆਏ, ਹੁਣ ਵੀ ਬੁੜਕ। ਪਰਸੋਂ ਮੈਂ ਲੰਘਿਆ ਇੱਥੋਂ, ਲੇਡੀ ਗਿਰ ਗਈ ਇੱਕ ਵਿਚਾਰੀ, ਬੱਚਾ ਸੀ ਨਾਲ ਉਹਦੇ, ਇੰਨਾ ਬੁਰਾ ਗਿਰੀ ਆ, ਮੂੰਹ ਚੱਲਿਆ ਗਿਆ ਉਹ ਲੇਡੀਜ਼ ਦਾ।
ਅੱਛਾ ਜੀ, ਅੱਛਾ ਜੀ, ਹਾਂਜੀ,
ਬੰਦਾ ਕਮ ਸੇ ਕਮ ਜੇ ਤੁਸੀਂ ਕੰਮ ਸ਼ੁਰੂ ਕਰਦੇ ਹੋ, ਉਹਨੂੰ ਸਵਾਰ ਤਾਂ ਦਿਓ ਵਿੱਚ ਲਮਕਾ ਕੇ।
ਬਿਲਕੁਲ।
ਚਾਹੇ ਮੈਨੂੰ ਨਹੀਂ ਪਤਾ ਇਹ ਰੇਲਵੇ ਦਾ ਕੰਮ ਆ, ਜਿਹਦਾ ਵੀ ਕੰਮ ਕਰਨਾ ਚਾਹੀਦਾ, ਕਰਨਾ ਤਾਂ ਬਣਦਾ ਨਾ ਬੰਦਾ।
ਇਹ ਰੇਲਵੇ ਦਾ ਹੀ ਕੰਮ ਹੈ।
ਜੇ ਤੁਸੀਂ ਸ਼ੁਰੂ ਕੀਤਾ ਵਾ ਕੰਮ, ਕੰਪਲੀਟ ਤਾਂ ਕਰੋ। ਪੱਟ ਦਿੰਦੇ ਆ ਟੋਏ ਤੇ ਲੋਕ ਮਰਦੇ ਰਹਿਣ, ਡਿੱਗਦੇ ਰਹਿਣ। ਇਹਨਾਂ ਨੇ ਕਿਸੇ ਨੇ ਕੀ ਪੁੱਛਣਾ?
ਹੁਣੇ ਵੀ ਲੋਕੀ ਜਿਵੇਂ ਫਸਦੇ ਵੀ ਹੈਗੇ ਆ, ਕੋਈ ਵੀ ਮੁੱਦੇ ਆਪਾਂ ਆਪ ਚੱਕਿਆ ਜੀ, ਬਿਲਕੁਲ ਲੇਡੀ ਗਿਰੀ, ਮੈਂ ਖੁਦ ਚੱਕਿਆ।
ਅਬ ਤੁਹਾਡੇ ਮੂਹਰੇ ਆ ਹੁਣ ਹੋਏ ਹੀ ਆ, ਉਹ ਗਿਰੀ ਹੈ ਨਾ ਲੇਡੀ, ਤੁਸੀਂ ਚੱਕੀ ਆ। ਮੈਂ ਤਾਂ ਖੜਿਆ, ਮੈਂ ਤੁਹਾਨੂੰ ਦੇਖ ਕੇ ਮੈਂ ਕਿਹਾ ਇਹ ਸ਼ਾਬਾਸ਼ ਆ।
ਹਾਂਜੀ ਹਾਂਜੀ। ਲੋਕੀ ਕਹਿੰਦੇ ਆ ਕਿ ਮੀਡੀਆ ਜੋ ਹੈਗੀ ਸੀ ਵੀਡੀਓ ਬਣਾਉਂਦੀ ਹੈ, ਪਰ ਅਸੀਂ ਹੈਗੇ ਕਿ ਅਸੀਂ ਜ਼ਰੂਰ ਸਾਥ ਦਿੰਦੇ ਹਾਂ।
ਮੈਂ
ਅਸੀਂ ਲਾਡੋਵਾਲ ਟੋਲ ਪਲਾਜ਼ਾ ਜਾ ਕੇ ਵੀ ਲੋਕਾਂ ਸਾਥ ਦਿੰਦੇ ਹਾਂ।
ਬਿਲਕੁਲ ਬਿਲਕੁਲ, ਮੈਂ ਚੱਕਦੇ ਵੇਖਿਆ ਤੁਹਾਨੂੰ, ਮੈਂ ਤਾਂ ਖੜਾ ਵਾਂ।
ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ।
ਤੁਹਾਨੂੰ ਚੱਕਦੇ ਦੇਖਿਆ ਵੀ ਤੁਸੀਂ ਲੇਡੀ ਚੱਕੀ ਆ।
ਹਾਂਜੀ
ਕੋਈ ਨਹੀਂ ਚੱਕਦਾ ਇੱਥੇ ਭਾਜੀ, ਬੁਰੇ ਹਾਲ ਆ।
ਹਾਂਜੀ,
ਇਹਨਾਂ ਦਾ ਫਰਜ਼ ਬਣਦਾ ਵੀ ਇਹਨੂੰ ਕੰਪਲੀਟ ਕਰਨ।
ਬਿਲਕੁਲ ਬਿਲਕੁਲ।
ਲੋਕਾਂ ਦਾ ਨਾਸ ਕਿਉਂ ਮਾਰਦੇ ਆ?
ਇਹ ਗੱਲ ਆ, ਹੋਰ ਨਹੀਂ ਕੋਈ ਗੱਲ।
ਫਿਰ ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਸਰਕਾਰ ਤਾਂ ਕਰਦੀ, ਇੱਥੇ ਕੋਈ ਬੰਦਾ ਕਿਉਂ ਨਹੀਂ ਖੜਾਉਂਦੇ ਆ ਜਿਹੜਾ ਕਿ ਪੂਰਾ ਅਬਜ਼ਰਵ ਕਰੇ? ਮੀਡੀਆ ਨੂੰ ਕਿਉਂ ਆਉਣਾ ਪੈਂਦਾ ਸਾਹਮਣੇ ਹਰ ਵਾਰੀ?
ਮੀਡੀਆ ਨੂੰ ਹੁਣ ਇਹ ਆਏ ਆ ਜੀ, ਮੀਡੀਆ ਚੌਥਾ ਸਤੰਭ ਮੰਨਿਆ ਜਾਂਦਾ ਵਾ, ਮੀਡੀਆ ਨੇ ਆ ਕੇ ਇਹਨਾਂ ਦੇ ਕੰਨ ਖੋਲ੍ਹਣੇ ਆ।
ਬਿਲਕੁਲ ਸਰ।
ਤੇ ਸਰਕਾਰਾਂ ਨੂੰ ਤਾਂ ਆਪਾਂ ਤਾਂ ਇਹੀ ਕਹਿ ਸਕਦੇ ਹਾਂ ਵੀ ਭਾਈ ਆਪਦਾ ਕੰਮ ਸਹੀ ਢੰਗ ਨਾਲ ਕਰਨ। ਜੇ ਤੁਹਾਨੂੰ ਰਾਜ ਭਾਗ ਮਿਲਿਆ ਵਾ ਤੇ ਉਹ ਰਾਜ ਭਾਗ ਨੂੰ ਸਹੀ ਢੰਗ ਨਾਲ ਚਲਾਓ, ਲੋਕਾਂ ਦੇ, ਗਰੀਬਾਂ ਦੇ ਮਾਤੜਾਂ ਦਾ ਨੁਕਸਾਨ ਨਾ ਕਰਾਓ।
ਬਿਲਕੁਲ ਸਰ।
ਕਿਸੇ ਦਾ ਕੋਈ ਜਹਿ ਜਾਂਦੀ, ਉਹ ਬੱਚਾ ਸੀ ਉਹਦੇ ਨਾਲ, ਜੇ ਉਹਦੇ ਬੱਚੇ ਦੇ ਸੱਟ ਫੇਟ ਵੱਜ ਜਾਂਦੀ, ਉਹ ਜਨਾਨੀ ਦਾ ਸਾਰਾ ਮੂੰਹ ਛਿੱਲਿਆ ਗਿਆ।
ਹਾਂਜੀ ਹਾਂਜੀ।
ਆ ਹੁਣ ਤੁਸੀਂ ਚੱਕੀ ਹੈ ਨਾ ਲੇਡੀ ਉਹ, ਫੇਰ ਮੈਂ ਖੁਦ ਦੇਖਿਆ ਵੀ ਚੱਕਦੇ ਨੂੰ।
ਬਿਲਕੁਲ ਸਰ, ਆਪਾਂ ਕੀ ਹੈ।
ਫੇਰ ਦੱਸੋ, ਇਹ ਤਾਂ ਆਪਾਂ ਤਾਂ ਦੁੱਖ ਦੇ ਮਾਰੇ ਖੜੇ ਆ ਵੀ ਭਾਈ ਇਹ ਗਲਤ ਹੋ ਰਿਹਾ ਵਾ, ਢੰਗ ਨਾਲ ਕਰਨ।
ਹਾਂਜੀ ਹਾਂਜੀ ਹਾਂਜੀ। ਜਿਵੇਂ ਤੁਸੀਂ ਦੇਖਿਆ, ਭਾਈ ਦਾ ਵੀ ਕਾਫੀ ਨੁਕਸਾਨ ਹੋਇਆ ਸੀਗਾ ਤੇ ਲੋਕੀ ਬਹੁਤ ਜ਼ਿਆਦਾ ਜਿਵੇਂ ਪਰੇਸ਼ਾਨ ਹੈਗੇ ਆ। ਸਰਕਾਰਾਂ ਕੰਮ ਕਰਦੀ ਪਈਆਂ ਪਰ ਸਲੋ ਕਰਦੀ ਪਈਆਂ। ਉਮੀਦ ਕਰਦੇ ਹਾਂ ਕਿ ਜਲਦ ਤੋਂ ਜਲਦ ਕੰਮ ਕੰਪਲੀਟ ਹੋਏਗਾ। Thank you. ਜਿਵੇਂ ਕਿ ਤੁਹਾਨੂੰ ਦਿਖਾਇਆ, ਇਸ਼ਮੀਤ ਚੌਂਕ ਖੜੇ ਹੋਏ ਸੀਗੇ, ਲਾਈਨਾਂ ਨਵੀਂ ਪੈਂਦੀ ਪਈ ਹੈਗੀਆਂ ਪਰ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ। ਜਿਹੜੀ ਲੋਹੇ ਦੀ ਚੀਜ਼ ਹੈਗੀ ਹੈ, ਥੋੜੀ ਉੱਪਰ ਜੀ ਉਭਰੀ ਹੋਈ ਹੈ, ਜਿਹਦੇ ਕਰਕੇ ਗੱਡੀਆਂ ਫਸ ਰਹੀਆਂ। ਤੁਸੀਂ ਦੇਖ ਸਕਦੇ ਹੋ ਪਿੱਛੇ ਬਹੁਤ ਜ਼ਿਆਦਾ ਮਾੜਾ ਹਾਲ ਹੈ, ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ। ਪ੍ਰਸ਼ਾਸਨ ਨੂੰ ਅਪੀਲ ਹੈ ਜਲਦ ਤੋਂ ਜਲਦ ਕੰਮ ਕੰਪਲੀਟ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।